ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਾਂ ਵੀਡੀਓ ਪਾਉਣੇ ਰਹਿਣੇ ਆ ਬਾਈ ਜੀ। ਅੱਜ ਤੁਹਾਡੇ ਲਈ ਕਬੂਤਰ ਲੈ ਕੇ ਆਇਆ ਬਾਈ, ਕਬੂਤਰ ਕਾਫੀ ਨੇ ਆਏ ਹੋਏ ਆਪਣੇ ਕੋਲ ਅੱਜ। ਆਹ ਦੇਖ ਲਓ, ਕਿਸੇ ਨੂੰ ਗੋਲਿਆਂ ਦੀ ਲੋੜ ਹੈ, ਕਿਸੇ ਨੂੰ ਲਾਲ ਰੱਤਿਆਂ ਦੀ ਲੋੜ ਹੈ, ਕਿਸੇ ਨੂੰ ਕਾਲੇ ਚੀਨਿਆਂ ਦੀ ਲੋੜ ਹੈ, ਕਿਸੇ ਨੂੰ ਚਿੱਟਿਆਂ ਦੀ ਲੋੜ ਹੈ। ਹਰੇਕ ਤਰ੍ਹਾਂ ਦਾ ਕਬੂਤਰ ਆਪਣੇ ਕੋਲ ਅੱਜ ਆਇਆ ਬੈਠਾ ਬਾਈ। ਕਿਸੇ ਨੂੰ ਨੀਲੇ ਗੋਲਿਆਂ ਦੀ ਲੋੜ ਹੈਗੀ, ਕਬੂਤਰ ਆਪਣੇ ਕੋਲ ਘੱਟ ਤੋਂ ਘੱਟ ਹੈਗੇ ਨੇ ਬਾਈ ਸੱਤਰ ਅੱਸੀ ਕਬੂਤਰ ਆਏ ਹੋਏ ਨੇ ਬਾਈ ਨਵੇਂ। ਠੀਕ ਹੈ ਬਾਈ ਜੀ, ਆਹ ਦੇਖ ਲਓ, ਆਹ ਬੈਠੇ ਗੇ, ਆਹ ਬੈਠੇ ਗੇ, ਲਾਲ ਰੱਤੇ, ਲਾਲ ਚੀਨੇ, ਗੁੜ ਰੰਗੇ ਵੀ ਦਿਖਾਵਾਂਗੇ ਤੁਹਾਨੂੰ। ਹਰੇਕ ਤਰ੍ਹਾਂ ਦੇ ਕਬੂਤਰ ਆਪਣੇ ਕੋਲ ਅੱਜ ਆਏ ਬੈਠੇ ਆ ਬਾਈ। ਜੇ ਕਿਸੇ ਨੂੰ ਲੋੜ ਹੈ, ਕਿਸੇ ਤਰ੍ਹਾਂ ਦੀ ਵੀ ਲੋੜ ਹੈ ਤਾਂ ਤੁਸੀਂ ਲੈ ਸਕਦੇ ਹੋ। ਆਹ ਗੋਲਿਆਂ ਦਾ ਜੋੜਾ ਹੀ ਫਿਰਦਾ ਆਪਣੇ ਕੋਲ, ਨੀਲੇ ਗੋਲਿਆਂ ਦਾ ਜੋੜਾ ਫਿਰਦਾ ਬਾਈ। ਠੀਕ ਹੈ ਬਾਈ ਜੀ, ਇੱਕ ਗੋਲਾ ਆ ਬੈਠਾ ਇੱਧਰ। ਠੀਕ ਹੈ ਜੀ, ਉਹ ਕਾਲਾ ਲਮਕ ਰਿਹਾ ਉੱਧਰ, ਲਾਲ ਰੱਤੇ ਕਾਲੇ ਚੀਨੇ, ਹਰੇਕ ਤਰ੍ਹਾਂ ਦਾ ਕਬੂਤਰ ਬੈਠਾ ਬਾਈ। ਇਹ ਸਾਰੇ ਤਿੰਨ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ, ਤਿੰਨ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਜੀ। ਤੇ ਕੁਛ ਕਬੂਤਰਾਂ ਦਾ ਆਪਾਂ ਸ਼ੌਂਕ ਕਰਾਵਾਂਗੇ, ਜੇ ਬਾਹਲੇ ਦਿਖਾਵਾਂਗੇ ਬਾਈ ਵੀਡੀਓ ਬਣ ਜੂ ਦੋ ਤਿੰਨ ਘੰਟਿਆਂ ਦੀ, ਇਸ ਕਰਕੇ ਆਪਾਂ ਥੋੜੇ ਕਬੂਤਰਾਂ ਦੀ ਸ਼ੌਂਕ ਕਰਾਵਾਂਗੇ। ਦੇਣੇ ਆਪਾਂ ਤਿੰਨ ਤਿੰਨ ਸੌ ਨੂੰ ਬਾਈ ਜੀ। ਇਹਦੇ ਵਿੱਚ ਇੱਕ ਦੋ ਦੋ ਤਿੰਨ ਪੱਠੇ ਵੀ ਆਏ ਹੋਏ ਆ ਬਾਈ, ਉਹ ਆਪਾਂ ਡੇਢ ਡੇਢ ਸੌ ਨੂੰ ਦੇਣੇ ਆ। ਉਹ ਵਿੱਚੇ ਫਿਰਦੇ ਬਾਈ ਪੱਠੇ, ਦੋ ਤਿੰਨ ਪੱਠੇ ਆਏ ਬੈਠੇ ਬਾਈ, ਉਹ ਡੇਢ ਡੇਢ ਸੌ ਨੂੰ ਦੇਣੇ, ਬਾਕੀ ਤਿੰਨ ਤਿੰਨ ਸੌ ਨੂੰ ਕਬੂਤਰ ਦੇਣੇ ਆ ਬਾਈ ਜੀ। ਕੋਈ ਆ ਕੇ ਅਗਲਾ ਇਹਨੇ ਕਿਹਾ ਵੀ ਘੱਟ ਕਰ ਲਓ, ਵੱਧ ਕਰ ਲਓ। ਲਓ ਪਹਿਲੀ 'ਚ ਜਿਹੜਾ ਕਬੂਤਰ ਤੁਹਾਨੂੰ ਦਿਖਾਉਣ ਲੱਗਿਆ ਆਪਾਂ, ਪਹਿਲੀ 'ਚ ਆਪਾਂ ਤੁਹਾਨੂੰ ਗੁੜ ਰੰਗੇ ਕਬੂਤਰ ਦੀ ਸ਼ੌਂਕ ਕਰਾਵਾਂਗੇ ਬਾਈ। ਜਿਹੜੇ ਗੁੜ ਰੰਗੇ ਕਬੂਤਰ ਹੁੰਦੇ ਨਾ, ਉਹਨਾਂ ਦੀ ਸ਼ੌਂਕ ਕਰਾਵਾਂਗੇ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ ਕਬੂਤਰ, ਚਿੱਟੀਆਂ ਅੱਖਾਂ, ਭੂਰੀ ਨੋਕ, ਬਾਕੀ ਸਾਰੇ ਹੀ ਲਾਲ ਆ ਬਾਈ। ਇਹਦੇ ਕੰਨੀਆਂ ਚਿੱਟੀਆਂ ਨੇ ਬਾਈ, ਕੰਨੀਆਂ ਚਿੱਟੀਆਂ ਵੀ ਥੋੜੀਆਂ ਥੋੜੀਆਂ ਬਾਈ, ਬਾਕੀ ਇਹ ਲਾਲ ਆ, ਗੁੜ ਰੰਗ ਆ ਜਮਾ। ਆਹ ਦੇਖੋ ਜਮੀ ਗੁੜ ਵਰਗਾ ਲਾਲ ਕਬੂਤਰ ਆ ਬਾਈ ਜੀ। ਤੇ ਆਹ ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ ਜੀ, ਸਾਰਾ ਹੀ ਲਾਲ ਹੈ, ਜਿਹਨੂੰ ਲੋਕ ਗੁੜ ਰੰਗਾ ਕਬੂਤਰ ਬੋਲਦੇ ਆ ਉਹ ਆ ਬਾਈ। ਲੈ ਵੀ ਜੋਤ ਸਿਆਂ ਕਰਾ ਦੇ ਸ਼ੌਂਕ ਕਬੂਤਰ ਦਾ, ਐਨ ਦਿਖਾ ਦੇ ਕਬੂਤਰ ਨੂੰ, ਇਹ ਨਾ ਕਹੇ ਵੀ ਕਬੂਤਰ ਨਹੀਂ ਦਿਖਾਇਆ ਸਾਨੂੰ ਕਿਸੇ ਨੇ। ਲੋ ਬਾਈ ਜੀ, ਕਰਾਉਣ ਲੱਗਿਆ ਅਗਲੇ ਕਬੂਤਰ ਦਾ ਸ਼ੌਂਕ ਬਾਈ।
ਚਿੱਟੀਆਂ ਅੱਖਾਂ ਬਾਈ, ਕਾਲੇ ਚੀਨੇ, ਮਦੀਨਾ ਖਾਨੀ ਨਰ ਹੈ। ਇਹ ਪਤਾ ਨਹੀਂ ਹੈਗਾ ਆਪਾਂ ਨੂੰ, ਕਿਉਂਕਿ ਕਬੂਤਰ ਹਜੇ ਆਏ ਨੇ, ਆਉਣ ਸਾਰੇ ਅਸੀਂ ਵੀਡੀਓ ਬਣਾਉਣ ਲੱਗ ਗਏ ਬਾਈ। ਠੀਕ ਹੈ ਬਾਈ ਜੀ, ਆਉਣ ਸਾਰ ਹੀ ਵੀਡੀਓ ਬਣਾਉਣ ਲੱਗ ਗਏ ਸੀ। ਆਹ ਕਰੋ ਬਾਈ ਫਰਾਂ ਦਾ ਸ਼ੌਂਕ ਤੇ ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ ਬਾਈ। ਕਬੂਤਰ ਆਪਣੇ ਕੋਲ ਸੌ ਦੇ ਲਵੇ ਆਇਆ ਬੈਠਾ ਬਾਈ ਅੱਜ। ਕਿਸੇ ਨੂੰ ਕਿਸੇ ਤਰ੍ਹਾਂ ਦੀ ਰਿਕੁਆਇਰਮੈਂਟ ਹੈਗੀ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਬਾਈ ਜੀ। ਠੀਕ ਹੈ ਜੀ। ਇੱਕ ਘਰੋਂ ਕਬੂਤਰ ਆਏ ਹੋਏ ਆਪਣੇ ਕੋਲ ਅੱਜ, ਜਿਹੜੇ ਆਏ ਇੱਕ ਘਰੋਂ ਹੀ ਆਏ ਹੋਏ ਆ ਬਾਈ। ਲੋ ਬਾਈ, ਖੱਟੀਆਂ ਅੱਖਾਂ, ਕਾਲੀ ਨੋਕ, ਸਾਫ ਚਿੱਟਾ। ਹਾਂ ਲੋ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਲੈ ਵੀ ਦਿਖਾਈ ਚੱਲ ਜੋਤ ਸਿੰਘ ਅੱਜ ਕਬੂਤਰ ਦਿਖਾ ਦੇ ਕੱਲਾ ਕੱਲਾ, ਕੋਈ ਇਹ ਨਾ ਕਹੇ ਵੀ ਸਾਨੂੰ ਕਬੂਤਰ ਨਹੀਂ ਦਿਖਾਇਆ। ਲੋ ਬਾਈ ਜੀ, ਆਹ ਕਬੂਤਰੀ ਆ ਬਾਈ, ਖੱਟੀਆਂ ਅੱਖਾਂ, ਕਾਲੀ ਚੀਨੀਆਂ ਬਾਈ, ਸਿਰ ਚਿੱਬਾ, ਕਾਲੀ ਇਹ ਨੋਕ ਆ ਬਾਈ ਜੀ, ਕੈਂਚੀ ਆ ਬਾਈ ਜੀ ਇਹ। ਠੀਕ ਹੈ ਜੀ, ਕੈਂਚੀ ਕਬੂਤਰੀ ਆ ਬਾਈ, ਵੱਡੀ ਹੈਗੀ ਆ। ਬਾਬਰ ਸ਼ੇਰ ਨੇ ਕਿਸੇ ਨੇ ਆਹ ਦੇਖ ਲਓ, ਨੌਂਦਰਾ ਸਾਰੀ ਵੱਢ ਰੱਖਿਆ ਵਿਚਾਰੀ ਦੀਆਂ। ਠੀਕ ਹੈ ਬਾਈ, ਕਬੂਤਰੀ ਪੂਰੀ ਚੰਗੀ ਹੈ ਤਾਂ ਤੁਹਾਨੂੰ ਆਪਦੇ ਆਪੇ ਦੱਸਦੀ ਆ ਬਾਈ। ਲਓ ਬਾਈ ਜੀ, ਕਰੋ ਚੈੱਕ ਕਬੂਤਰੀ, ਚੈੱਕ ਕਰੋ ਬਾਈ, ਤੁਹਾਨੂੰ ਕਬੂਤਰ ਦੱਸਣਗੇ, ਮੂੰਹੋਂ ਬੋਲਦੇ ਨੇ ਅੱਜ ਕਬੂਤਰ ਮੂੰਹੋਂ ਵੀ ਹਾਂ ਕੁਛ ਲੈ ਕੇ ਆਏਂਗੇ। ਲਓ ਬਾਈ ਜੀ, ਕਰੋ ਚੈੱਕ ਬਾਈ। ਚਿੱਟੀਆਂ ਅੱਖਾਂ ਬਾਈ, ਗਰਦਨੋਂ ਲਾਲ ਚੀਨਾ, ਸਾਫ ਚਿੱਟੀ ਨੋਕ ਆ ਬਾਈ ਜੀ। ਠੀਕ ਹੈ ਬਾਈ ਜੀ, ਕਰੋ ਚੈੱਕ। ਲਓ ਬਾਈ ਜੀ, ਕਰੋ ਵੀ ਪੰਜਿਆਂ ਦਾ ਸ਼ੌਂਕ ਵੀ ਕਰ ਲਓ ਬਾਈ। ਇਹ ਲੈ ਵੀ ਦਿਖਾ ਦੇ ਮਿੱਤਰ। ਲਓ ਬਾਈ ਜੀ, ਪੂਰੀ ਇਹ ਨੋਕ, ਪੂਰੀ ਪਲਕਾਂ, ਚਿੱਟੀਆਂ ਅੱਖਾਂ, ਲਾਲ ਸਿੰਬੀ ਬਾਈ। ਇਹ ਵੀ ਕੈਂਚੀ ਹੈਗੀ।
ਦੂਮ ਚੀਰੀ ਆ ਬਾਈ, ਅੱਧ ਫੋੜ ਫੰਗ ਆ ਬਾਈ ਇਹਦੀ ਪੂੰਛ, ਦੂਮ ਚੀਰੀ ਆ ਬਾਈ ਇਹ। ਤੇ ਪੈਰਾਂ ਤੇ ਮੌਜ ਆ ਬਾਈ, ਕਰ ਲਓ ਚੈੱਕ, ਪੰਜਾਂ ਪੈਰਾਂ ਤੇ ਮੌਜ ਆ ਬਾਈ। ਤੇ ਲਓ ਬਾਈ ਕਰਾ ਵੀ ਚੈੱਕ ਮਿੱਤਰਾ, ਦਿਖਾ ਦੇ ਕੱਲਾ ਕੱਲਾ, ਰਹਿ ਨਾ ਜਾਵੇ ਕੋਈ, ਫਿਰ ਲਾਂਭੇ ਦੇ ਜਾਂਦੇ ਆ ਲੋਕ, ਕਹਿੰਦੇ ਕਬੂਤਰ ਨਹੀਂ ਦਿਖਾਉਂਦੇ। ਲੋ ਬਾਈ ਕਰੋ ਚੈੱਕ, ਖੱਟੀਆਂ ਅੱਖਾਂ ਪੂਰੀ ਨੋਕ ਬਾਈ, ਪੂਰੀ ਨੋਕ ਆ, ਖੱਟੀਆਂ ਅੱਖਾਂ ਨੇ ਬਾਈ, ਸਾਫ ਚਿੱਟੇ। ਇਹ ਵੀ ਮੇਰੇ ਖਿਆਲ ਮਦੀਨ ਹੋਊ ਬਾਈ, ਜਿੱਥੇ ਤੱਕ ਮੇਰਾ ਧਿਆਨ ਹੈ ਇਹ ਮਦੀਨ ਹੋ ਸਕਦੀ ਹੈ। ਆ ਕੰਨੀਆਂ ਤੋਂ ਫੰਗ ਵੀ ਦੇਖ ਲਓ, ਲਾਸਟ ਕੰਨੀ ਛੋਟੀ ਹੁੰਦੀ ਹੈ, ਵੱਡੀ ਆ, ਮਾੜੀ ਮਾੜੀ ਵੱਡੀ ਆ ਬਾਈ। ਇਧਰੋਂ ਵੀ ਚੈੱਕ ਕਰਾ ਦਿੰਦੇ ਆ ਬਾਈ ਜੀ। ਲਓ ਜੀ, ਵੱਡੀ ਆ, ਮਾੜੀ ਮਾੜੀ ਲਾਸਟ ਕੰਨੀ ਨਹੀਂ ਛੋਟੀ ਹੁੰਦੀ ਹੈ। ਇਹ ਵੀ ਮੌਜੀ ਆ ਬਾਈ। ਲਓ ਬਾਈ ਜੀ ਕਰਾਓ ਚੈੱਕ। ਉਦੋਂ ਬਾਅਦ ਕਰਾਉਣੇ ਆ ਬਾਈ ਚੈੱਕ ਤੁਹਾਨੂੰ। ਲਓ ਬਾਈ ਜੀ ਕਬੂਤਰ, ਖੱਟੀਆਂ ਅੱਖਾਂ ਨੇ ਬਾਈ, ਕਾਲ ਸਿਰਾ ਹੈਗਾ, ਕਾਲ ਚੀਨਾ। ਲਓ ਬਾਈ ਜੀ ਕਾਲ ਚੀਨਾ ਬਾਈ, ਕਰ ਲਓ ਚੈੱਕ। ਕੰਨੀਆਂ ਜਮਾਂ ਬਰੋਬਰ ਵੱਡੀਆਂ ਨੇ, ਬਰੋਬਰ ਕੀ ਵੱਡੀਆਂ ਨੇ। ਉਹ ਵੀ ਆ ਦੇਖ ਲਓ ਲੈਂਥ ਇਹਦੀ। ਲਓ ਬਾਈ ਜੀ ਆ ਵੀ ਪੂੰਛ ਤੱਕ ਜਾਂਦੀਆਂ ਨੇ ਕੰਨੀਆਂ ਦੀਆਂ, ਕਰ ਲਓ ਚੈੱਕ। ਪੰਜੇ ਚੈੱਕ ਕਰ ਲਓ ਬਾਈ। ਆ ਪੱਕੀ ਠੱਲ ਪਈ ਹੋਈ ਆ ਬਾਈ ਇਹਦੇ, ਪੱਕੀ ਠੱਲ ਪਈ ਹੋਈ ਆ ਬਾਈ। ਕਰ ਲਓ ਪੰਜਿਆਂ ਦਾ ਸ਼ੌਂਕ ਬਾਈ। ਲੈ ਵੀ ਕਰਾ ਚੈੱਕ ਮਿੱਤਰਾ, ਖੜਾਣ ਫੜਾਣੇ ਦੀ ਕਬੂਤਰ ਦੇ ਚੈੱਕ ਕਰਾ ਦੇ ਜਮਾ, ਪਤਾ ਲੱਗੇ ਵੀ ਹਾਂ ਕੁਛ ਲੈ ਕੇ ਆਏ ਅੱਜ ਇਹ। ਲਓ ਬਾਈ ਜੀ ਚਿੱਟੀਆਂ ਅੱਖਾਂ, ਚਿੱਟੀਆਂ ਨੋਕਾਂ ਬਾਈ, ਡੱਬਾ ਪਤਾ ਨਹੀਂ ਕਬੂਤਰ ਪਤਾ ਨਹੀਂ ਕਬੂਤਰੀ ਆ ਬਾਈ, ਇਹ ਸਾਨੂੰ ਪਤਾ ਨਹੀਂ ਲੱਗ ਰਿਹਾ ਕਿਉਂਕਿ ਅਸੀਂ ਆਉਣ ਸਾਰੇ ਵੀਡੀਓ ਬਣਾਉਣ ਲੱਗ ਗਏ ਬਾਈ। ਠੀਕ ਹੈ, ਆਹ ਲਓ ਜੀ ਗੋਲਾ ਡੱਬਾ, ਜੇ ਕਿਸੇ ਨੂੰ ਲੋੜ ਹੈ ਇਹ ਗੋਲਾ ਡੱਬਾ ਫਿਰਦਾ ਬਾਈ। ਚਾਰ ਚਾਰ ਕੰਨੀਆਂ ਚਿੱਟੀਆਂ ਬਾਈ ਜੀ ਇਹਦੀਆਂ, ਪੂੰਝਾ ਵਿੱਚ ਵਿੱਚ ਚਿੱਟੇ ਨੇ, ਵਿੱਚ ਕਾਲੇ ਖੰਭਾ ਬਾਈ। ਲਓ ਬਾਈ ਜੀ ਕਰੋ ਚੈੱਕ। ਇੱਕ ਇਹਦੀ ਹੋਰ ਸਿਫਤ ਦੇਖੋ, ਤਿੰਨ ਨੌਂਦਰਾਂ ਕਾਲੀਆਂ ਨੇ, ਆਹ ਲਾਸਟ ਵਾਲੀ ਚਿੱਟੀ ਹੈ। ਆਹ ਤਿੰਨ ਨੌਂਦਰਾਂ ਕਾਲੀਆਂ ਨਾ, ਆਹ ਲਾਸਟ ਵਾਲੀ ਚਿੱਟੀ ਆ ਬਾਈ। ਆਹ ਦੂਜੇ ਪੈਰ ਦੀਆਂ ਸਾਰੀਆਂ ਨੌਂਦਰਾਂ ਚਿੱਟੀਆਂ ਨੇ ਬਾਈ, ਦੇਖੋ ਕਮਾਲ ਦੀ ਗੱਲ। ਦੂਜੇ ਪੈਰ ਦੀਆਂ ਸਾਰੀਆਂ ਨੌਂਦਰਾਂ ਚਿੱਟੀਆਂ ਨੇ ਬਾਈ ਜੀ, ਤੇ ਇਹਦੀਆਂ ਤਿੰਨ ਨੌਂਦਰਾਂ ਕਾਲੀਆਂ, ਲਾਸਟ ਜਿਹੜੀ ਮਗਰ ਹੈਗੀ ਉਹ ਚਿੱਟੀ ਆ ਬਾਈ ਇਹਦੀ ਨੌਂਦਰ ਵੀ। ਦੇਖੋ ਕਬੂਤਰ ਦੇਖੋ ਤੁਸੀਂ, ਹੈ ਕੋਈ ਕੁਆਲਿਟੀ। ਲਓ ਬਾਈ ਜੀ, ਕਰਾਓ ਬਾਈ ਚੈੱਕ। ਅੱਜ ਆਏ ਨੇ ਬਾਈ ਚੰਗੇ ਚੰਗੇ ਨਰ ਕਬੂਤਰ ਮਦੀਨਾ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਖੱਟੀਆਂ ਅੱਖਾਂ, ਚੱਬਾ ਸਿਰ, ਕਾਲੀ ਪੂਰੀ ਨੋਕ ਹੈ, ਲਾਲ ਚੀਨਾ ਬਾਈ ਜੀ। ਕਰ ਲਓ ਫਰਾਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਆਹ ਕਰੋ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ ਬਾਈ। ਪੰਜੇ ਦੇ ਆਮ ਕਬੂਤਰ ਨਾਲੋਂ ਗੂੜ੍ਹੇ ਬਾਈ। ਲਓ ਜੀ ਬਾਈ, ਕਰ ਲਓ ਚੈੱਕ ਬਾਈ ਕੱਲਾ ਕੱਲਾ ਕਬੂਤਰ। ਲਓ ਬਾਈ ਜੀ, ਜਿਹੜਾ ਤੁਹਾਨੂੰ ਹੁਣ ਦਿਖਾਉਣ ਲੱਗਿਆ ਇਹ ਵੀ ਮੇਰੇ ਖਿਆਲ ਨਰ ਹੋਵੇ ਚਾਹੇ ਮਦੀਨ, ਮਦੀਨ ਲੱਗਦੀ ਆ ਬਾਈ ਦੇਖਣ ਦਾ, ਬਾਕੀ ਕੀ ਪਤਾ ਬਾਈ। ਖੱਟੀਆਂ ਅੱਖਾਂ ਬਾਈ, ਖੱਟੀਆਂ ਅੱਖਾਂ, ਪੂਰੀ ਨੋਕ ਹੈ, ਲਾਲ ਚੀਨੀ ਬਾਈ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਲਓ ਜੀ, ਇੱਧਰੋਂ ਵੀ ਸ਼ੌਂਕ ਕਰ ਲਓ। ਆ ਲਓ ਜੀ, ਲਓ ਬਾਈ ਜੀ, ਕਰੋ ਸ਼ੌਂਕ। ਲਓ ਬਾਈ ਜੀ, ਸਵਾਹ ਰੰਗਾ ਕਬੂਤਰ ਆ ਬਾਈ, ਸਵਾਹ ਰੰਗਾ, ਕੰਨੀਆਂ ਚਿੱਟੀਆਂ ਨੇ, ਉਹ ਸਵਾਹ ਰੰਗਾ ਕਬੂਤਰ ਬਹੁਤ ਚੰਗਾ ਬਾਈ। ਲਓ ਬਾਈ ਜੀ, ਚਿੱਟੀਆਂ ਅੱਖਾਂ, ਚਿੱਟੀ ਨੋਕ ਹੈਗੀ, ਚਿੱਟੀਆਂ ਅੱਖਾਂ ਨੇ, ਚਿੱਟੀਆਂ ਨੋਕ ਹੈ ਬਾਈ, ਸਵਾਹ ਰੰਗਾ ਬਾਈ ਜੀ। ਲਓ ਬਾਈ ਜੀ, ਚਿੱਟੀਆਂ ਕੰਨੀਆਂ ਇਹਦੀਆਂ ਬਾਈ, ਉਹ ਸਵਾਹ ਰੰਗਾ ਬਾਈ ਇਹ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ। ਪੂੰਝਾ ਵੀ ਚਿੱਟਾ ਬਾਈ ਇਹਦੀਆਂ, ਆ ਪੂੰਝਾ ਦੇਖ ਲਓ ਚਿੱਟਾ, ਉਹ ਸਵਾਹ ਰੰਗਾ ਬਾਈ। ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਇਹ ਲੈ ਵੀ ਮਿੱਤਰਾ, ਆਹ ਦਿਖਾ ਦੇ ਤੂੰ, ਆ ਮੈਂ ਦਿਖਾਉਣਾ।
ਲਓ ਬਾਈ ਜੀ, ਆਹ ਕਬੂਤਰ ਆਏ ਹੋਏ ਆਪਣੇ ਕੋਲ ਅੱਜ। ਆਹ ਸੀਗੇ ਕੁਛ ਤਾਂ ਤੁਹਾਨੂੰ ਸ਼ੌਂਕ ਕਰਾ ਤਾ, ਬਾਕੀ ਬਾਹਲਾ ਸ਼ੌਂਕ ਤਾਂ ਨਹੀਂ ਕਰਾਇਆ ਗਿਆ ਬਾਈ ਜੀ, ਕਿਉਂਕਿ ਕਬੂਤਰ ਜ਼ਿਆਦੇ ਆ ਬਾਈ ਅੱਜ। ਲਓ ਬਾਈ ਜੀ, ਉਸ ਕਬੂਤਰਾਂ ਦਾ ਕੱਲ੍ਹ ਨੂੰ ਸ਼ੌਂਕ ਕਰਾਵਾਂਗੇ ਜੇ ਰਹਿ ਗਏ। ਅੱਬਲ ਤਾਂ ਵਿਕ ਬੁੱਕ ਜਾਂਦੀ ਨੇ, ਛੇਤੀ ਹੀ ਵਿਕ ਜਾਂਦੇ ਕਬੂਤਰ ਆਪਣੇ। ਆਪਣੇ ਕਬੂਤਰ ਖੜਦੀ ਘੱਟ ਬਾਈ, ਵੀਡੀਓ ਪਾਉਣੇ ਮਗਰੋਂ ਪਹਿਲਾਂ ਹੀ ਵਿਕ ਜਾਂਦੇ ਆ। ਦੇਖੋ ਰੱਤੇ ਫਿਰਦੇ ਆ ਬਾਈ, ਆਹ ਗੋਲੇ ਫਿਰਦੇ ਬਾਈ, ਇਹ ਜੋੜਾ ਹੀ ਹੈ ਗੋਲਿਆਂ ਦਾ। ਉਹ ਨੀਲਾ ਗੋਲਾ, ਲਾਲ ਚੀਨਾ, ਕਾਲੇ ਚੀਨੇ, ਸਾਫ ਚਿੱਟੇ ਬਾਈ ਜੀ। ਠੀਕ ਆ ਬਾਈ ਜੀ। ਇਹ ਆਹ ਲਓ ਜੀ, ਕਬੂਤਰ ਦੇਖ ਲਓ ਬਾਈ, ਇੱਕ ਤੋਂ ਇੱਕ ਫਿਰਦਾ ਹੈਗਾ। ਆਹ ਲਓ, ਕਬੂਤਰ ਇੱਕ ਤੋਂ ਇੱਕ ਫਿਰਦਾ ਬਾਈ, ਦੇਖ ਸਕਦੇ ਹੋ ਤੁਸੀਂ। ਆਹ ਦੇਖ ਲਓ, ਕਬੂਤਰ ਇੱਕ ਤੋਂ ਇੱਕ ਫਿਰਦਾ ਬਾਈ, ਲਾਲ ਰੱਤੇ ਫਿਰਦੇ ਆ ਬਾਈ ਜੀ, ਲਾਲ ਰੱਤੇ, ਲਾਲ ਚੀਨੇ, ਲਾਲ ਸਿਰੇ ਵੀ ਫਿਰਦੇ ਆ ਬਾਈ ਜੀ, ਕਾਲ ਸਿਰੇ ਫਿਰਦੇ ਹੈਗੇ, ਸਾਫ ਚਿੱਟੇ ਫਿਰਦੇ ਆ। ਜਿਹੋ ਜੀ ਕਿਸੇ ਨੂੰ ਲੋੜ ਆ ਬਾਈ ਜੀ, ਉਹ ਤਰ੍ਹਾਂ ਦੇ ਕਬੂਤਰ ਲਿਜਾ ਸਕਦੇ ਹੋ ਬਾਈ ਜੀ ਅੱਜ ਆਪਣੇ ਕੋਲੋਂ। ਠੀਕ ਆ ਬਾਈ, ਜੇ ਰਹਿ ਗਏ ਤਾਂ ਕੱਲ੍ਹ ਨੂੰ ਫੇਰ ਵੀਡੀਓ ਬਣਾ ਕੇ ਪਾਵਾਂਗੇ, ਜੇ ਨਾ ਰਹੇ ਸੌ ਪਰਸੈਂਟ ਤਾਂ ਵਿਕੇ ਜਾਣਗੇ ਮਾਲਕ ਦੀ ਕਿਰਪਾ ਨਾਲ। ਰਹਿੰਦੇ ਘੱਟ ਕਬੂਤਰ ਆਪਣੇ ਉਹਦੀ ਵਿਕ ਜਾਂਦੇ ਆ ਬਾਈ। ਠੀਕ ਹੈ ਜੀ ਬਾਈ। ਲਓ ਜੀ ਬਾਈ, ਆਹ ਕਬੂਤਰ ਆਏ ਹੋਏ ਅੱਜ ਆਪਣੇ ਕੋਲ। ਜੇ ਕਿਸੇ ਨੂੰ ਰਿਕੁਆਇਰਮੈਂਟ ਹੈ ਕਿਸੇ ਵੀ ਤਰ੍ਹਾਂ ਦੇ ਕਬੂਤਰ ਦੀ, ਕਾਲੀਆਂ ਅੱਖਾਂ ਦੇ ਫਿਰਦੇ, ਚਿੱਟੀਆਂ ਅੱਖਾਂ ਦੇ, ਖੱਟੀਆਂ ਅੱਖਾਂ ਦੇ, ਕਾਲ ਨੋਕੇ, ਕਾਲ ਚੀਨੇ, ਗੋਲੇ ਨੀਲੇ ਭਾਲਦੇ ਹੋਣੇ ਆ, ਫਿਰਦੇ ਆ ਬਾਈ ਅੱਜ ਆਪਣੇ ਕੋਲ, ਲਾਲ ਚੀਨੇ ਫਿਰਦੇ ਆ ਬਾਈ। ਤੇ ਆਹ ਦੇਖ ਲਓ ਬਾਈ, ਹਰੇਕ ਤਰ੍ਹਾਂ ਦੇ ਕਬੂਤਰ ਆ ਬਾਈ ਅੱਜ ਆਪਣੇ ਕੋਲ ਆਏ ਹੋਏ, ਹਰੇਕ ਤਰ੍ਹਾਂ ਦੇ ਬਾਈ, ਚੈੱਕ ਕਰ ਲਓ। ਹਰ ਇੱਕ ਤਰ੍ਹਾਂ ਦਾ ਕਬੂਤਰ ਫਿਰਦਾ ਬਾਈ ਅੱਜ ਆਪਣੇ ਕੋਲ। ਜਿਹੋ ਜਿਹਾ ਤੁਹਾਨੂੰ ਰੰਗ ਦੀ ਲੋੜ ਆ ਨਾ, ਉਹੋ ਜਿਹੇ ਹੀ ਰੰਗ ਦੇ ਕਬੂਤਰ ਫਿਰਦੇ ਆ ਬਾਈ। ਬਾਕੀ ਜੇ ਬਚ ਕੇ ਵੀਡੀਓ ਕੱਲ੍ਹ ਨੂੰ ਪਾਵਾਂਗੇ, ਜੇ ਵਿਕ ਗਏ ਤਾਂ ਵਿਕ ਗਏ ਬਾਈ। ਹਰ ਇੱਕ ਤਰ੍ਹਾਂ ਦਾ ਕਬੂਤਰ ਫਿਰਦਾ ਬਾਈ ਅੱਜ ਆਪਣੇ ਕੋਲ, ਚੈੱਕ ਕਰਾ ਰਿਹਾ ਤੁਹਾਨੂੰ, ਚੈੱਕ ਕਰ ਲਓ ਬਾਈ ਜੀ। ਤਿੰਨ ਚਾਰ ਨੀਲੇ ਗੋਲੇ ਫਿਰਦੇ ਆ ਬਾਈ, ਲਾਲ ਚੀਨੇ, ਲਾਲ ਰੱਤੇ ਫਿਰਦੇ ਆ ਬਾਈ। ਠੀਕ ਆ ਜੀ, ਖੱਟੀਆਂ ਦੇ, ਚਿੱਟੀਆਂ ਦੇ, ਹਰੇਕ ਤਰ੍ਹਾਂ ਦਾ ਕਬੂਤਰ ਫਿਰਦਾ ਅੱਜ ਆਪਣੇ ਕੋਲ। ਕਿਸੇ ਨੂੰ ਕਿਸੇ ਤਰ੍ਹਾਂ ਦੇ ਕਬੂਤਰਾਂ ਦੀ ਲੋੜ ਹੈਗੀ, ਉਹ ਲਿਜਾ ਸਕਦੇ ਹੋ ਬਾਈ ਜੀ। ਦੇਖ ਦੇਖ ਜਾ ਨਾ ਕਰਦੀ, ਲੈ ਮੈਂ ਤੇ ਛੱਡਦਾ, ਆਪਾਂ ਕੱਲਾ ਕੱਲਾ ਛੱਡ ਕੇ ਦਿਖਾ ਦਿੰਦੇ। ਲਓ ਬਾਈ ਜੀ, ਹੁਣ ਅਸੀਂ ਕਬੂਤਰ ਛੱਡਣ ਲੱਗਿਆ ਕੱਲਾ ਕੱਲਾ। ਕਰੋ ਚੈੱਕ ਬਾਈ, ਲਓ ਜੀ ਬਾਈ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰ। ਲਓ ਜੀ, ਲਓ ਜੀ ਬਾਈ, ਕੱਲੇ ਕੱਲੇ ਕਬੂਤਰ ਦੀ ਵੀਡੀਓ ਬਣਾ ਦੇਣੀ ਅੱਜ ਆਪਾਂ ਨੇ। ਲਓ ਬਾਈ ਜੀ, ਲਓ ਜੀ, ਇਹ ਆ ਗਿਆ ਗੁੜ ਰੰਗਾ। ਜਿਹੜੇ ਲੋਕ ਨੇ ਗੁੜ ਰੰਗਾ ਕਬੂਤਰ ਜੀ ਆ ਫਿਰਦਾ ਬਾਈ ਗੁੜ ਰੰਗਾ ਵੀ ਅੱਜ ਆਪਣੇ ਕੋਲ। ਤੇ ਲਓ ਜੀ, ਮੌਜੇ ਆ ਗਏ। ਲਓ ਜੀ, ਲਾਲ ਚੀਨੇ ਆ ਗਏ। ਲਓ ਬਾਈ ਜੀ, ਲ- ਆਹ, ਗੋਲੇ ਡੱਬੇ ਵੀ ਆ ਗਏ। ਲਓ ਜੀ, ਸਵਾਹ ਰੰਗੇ ਆ ਗਏ ਬਾਈ ਜੀ। ਆਹ ਕਬੂਤਰ ਫਿਰਦੇ ਆ ਬਾਈ ਅੱਜ ਆਪਣੇ ਕੋਲ। ਉਹ ਕਿੱਥੇ ਜਾ ਲੌਂਕੇ ਤੂੰ? ਲਓ ਜੀ, ਦੇਖੋ ਬਾਈ ਦਾ ਕਬੂਤਰ। ਲਓ ਜੀ ਬਾਈ। ਹਾਂਜੀ ਬਾਈ ਜੀ, NAGRA PRODUCTION Facebook page ਨੂੰ ਫੋਲੋ ਕਰ ਲਓ ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ। ਬੈਲ ਵਾਲਾ ਬਟਨ ਵੀ ਦੱਬ ਦਿਓ, ਠੀਕ ਹੈ ਬਾਈ ਜੀ, ਤਾਂ ਕਿ ਨਵੀਆਂ ਜਿਹੜੀਆਂ ਵੀਡੀਓ ਪੈਣੀਆਂ ਉਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਜਾ ਸਕਣ ਬਾਈ ਜੀ। ਤੇ ਫੋਨ ਨੰਬਰ ਮੇਰਾ ਉਹੀ ਹੈ, ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਬਾਈ ਜੀ। ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਹੈ ਬਾਈ ਜੀ। ਜੇ ਕਿਸੇ ਨੇ ਕਬੂਤਰ ਬੁੱਕ ਕਰਾ ਲਿਆ ਬਾਈ, ਠੀਕ ਹੈ ਬਾਈ ਜੀ, ਤਾਂ ਦੋ ਦਿਨਾਂ ਦੇ ਵਿੱਚ ਪਿੱਛੇ ਲਿਜਾ ਸਕਦੇ ਹੋਗੇ। ਉਸ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਬਾਈ ਜੀ। ਕਬੂਤਰ ਬੁੱਕ ਕਰਾਉਣਾ ਬਾਈ, ਪੈਸੇ ਪਾ ਕੇ ਬੁੱਕ ਕਰਾਉਣਾ ਪਊਗਾ, ਐਦਾਂ ਬੁੱਕ ਨਹੀਂ ਹੁੰਦਾ ਬਾਈ ਜੀ। ਦੂਏ ਨੰਬਰ ਤੇ ਜਿਹੜਾ ਕਬੂਤਰ ਤੁਸੀਂ ਬੁੱਕ ਕਰਾ ਲਿਆ ਬਾਈ, ਉਹੀ ਕਬੂਤਰ ਹੀ ਲਿਜਾਣਾ ਪਊਗਾ। ਇਹ ਨਹੀਂ ਹੈਗਾ ਵੀ ਬਾਈ ਕਬੂਤਰ ਬੁੱਕ ਕਰਾ ਕੇ ਇੱਥੇ ਆ ਕੇ ਫਿਰ ਕਹਿੰਦੇ ਨੇ ਸਾਡੇ ਕਬੂਤਰ ਪਸੰਦ ਨਹੀਂ ਆਇਆ ਬਾਈ ਜੀ, ਠੀਕ ਹੈ ਨਾ ਬਾਈ। ਉਹ ਆਪਦਾ ਆਪਦੀ ਸਮਝ ਨਾਲ ਬੁੱਕ ਕਰਾਇਆ ਕਰੋ ਬਾਈ ਜੀ। ਜੇ ਤੁਹਾਡੀ ਸਮਝ ਆਉਂਦਾ ਤਾਂ ਬੁੱਕ ਕਰਾਤਾ ਬਾਈ ਜੀ, ਨਹੀਂ ਉਰੋਂ ਆ ਕੇ ਤੁਸੀਂ ਲਿਜਾ ਸਕਦੇ ਹੋ ਬਾਈ ਜੀ। ਜਿਹੜਾ ਕਬੂਤਰ ਤੁਸੀਂ ਬੁੱਕ ਕਰਾਤਾ ਬਾਈ, ਉਹ ਲਿਜਾਣਾ ਪਊਗਾ। ਕਾਰਨ ਕੀ ਹੈ ਬਾਈ, ਇੱਥੋਂ ਅਸੀਂ ਜਵਾਬ ਦਿੰਦੇ ਵੀ ਭਾਈ ਇਹ ਬੁੱਕ ਹੋਇਆ, ਉਧਰੋਂ ਅਗਲਾ ਕਹਿੰਦਾ ਮੈਂ ਨਹੀਂ ਲੈ ਕੇ ਜਾਣਾ, ਤਾਂ ਬਾਈ ਸਾਡਾ ਵਿਕਣ ਕੰਨੀ ਹੋ ਰਹਿ ਜਾਂਦਾ। ਇਸ ਕਰਕੇ ਕਹਿੰਦੇ ਹਾਂ ਅਸੀਂ ਵੀ ਤੁਸੀਂ ਬਾਈ ਜਿਹੜਾ ਕਬੂਤਰ ਆਪਦੀ ਸਮਝ ਨਾਲ ਬੁੱਕ ਕਰਾਇਆ ਕਰੋ। ਜੇ ਤੁਹਾਡੀ ਸਮਝ 'ਚ ਬੁੱਕ ਆਉਂਦਾ ਤਾਂ ਕਰਾ ਲਿਆ ਕਰੋ, ਨਹੀਂ ਤਾਂ ਬਾਈ ਉਰੋਂ ਆ ਕੇ ਲਿਜਾ ਸਕਦੇ ਹੋ ਬਾਈ ਜੀ। ਠੀਕ ਹੈ ਜੀ, ਮਿਲਦੇ ਹਾਂ ਬਾਈ ਜੀ ਕੋਈ ਨੈਕਸਟ ਵੀਡੀਓ 'ਚ, ਜਲਦੀ ਕੋਈ ਨੈਕਸਟ ਵੀਡੀਓ 'ਚ ਮਿਲਦੇ ਹਾਂ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।